ਆ ਇੱਕ ਨਵੀਂ ਭੂਆ ਆ ਗਈ, ਸੁਣਿਓ ਜਰਾ।
ਵੀਡੀਓ ਹੁੰਦੀ ਆ।
ਹੈਲੋ।
ਆ ਕੀ ਗੱਲ ਸੀ ਪੁੱਤ, ਕਾਲ ਕਿਉਂ ਚੱਕ ਰਿਹਾ ਸੀ?
ਭੂਆ ਜੀ, ਟਿੱਬੇ ਤੇ ਨਾ ਪ- ਮਾਲ ਛੱਡਿਆ ਹੋਇਆ ਸੀਗਾ ਜੀ, ਉੱਥੇ ਰੇਂਜ ਨਹੀਂ ਆਉਂਦੀ ਸਾਡੇ।
ਅੱਛਾ, ਤੇ ਮੈਂ ਤੈਨੂੰ ਖਾਤਾ ਘੱਲ ਦਿੱਤੇ ਸੀ, ਖਾਤੇ 'ਚ ਪੈਸੇ ਪਵਾ ਕੇ ਨਾ ਬੇਟਾ ਮੈਨੂੰ ਸਕਰੀਨਸ਼ਾਟ ਕਰ ਦੇ।
ਅੱਛਾ ਜੀ। ਤੇ
ਹਾਂ, ਕਿੰਨੀ ਕੁ ਦੇਰ ਲੱਗੇਗੀ?
ਅ, ਦੇਰ ਬਸ ਜੀ, ਮੈਂ ਜਾਣਾ ਸੀ, ਮੈਂ ਘਰੇ ਆਇਆ ਸੀ, ਸਾਈਕਲ 'ਚ ਫੂਕ ਹੀ ਹੈ ਨਹੀਂ ਸੀਗੀ।
ਹਾਂ, ਘਰੇ ਕਿਸੇ ਨੇ ਵੀ ਨਾ ਦੱਸੀ, ਠੀਕ ਹੈ?
ਨਹੀਂ, ਮੈਂ ਡੈਡੀ ਨੂੰ ਦੱਸਤਾ ਸੀਗਾ ਜੀ, ਉਹ ਪੈਸੇ ਤਾਂ ਉਹ ਤੋਂ ਹੀ ਲੈਣੇ ਸੀਗੇ। ਪਾਪਾ ਮੇਰੇ ਬਹੁਤ ਰੋਏ।
ਫੇਰ?
ਉਹ ਕਹਿੰਦੇ ਤੁਹਾਡੀ ਭੂਆ ਵੀ ਯਾਦ ਵੀ ਬਹੁਤ ਦੇਰ ਬਾਅਦ ਯਾਦ ਕੀਤਾ ਉਹਨੇ, ਵੀ ਪੁੱਛ ਤਾਂ ਲੈਣਾ ਸੀ ਭੂਆ ਸੀਗੀ ਕਿਹੜੀ।
ਫੇਰ ਅੰਕਲ ਕੀ ਕਹਿੰਦੇ ਸੀ ਤੇਰੇ? ਤੇ ਹੁਣ ਨਾ ਇੱਥੇ ਸਾਰੇ ਮੇਰੇ ਸਿਰ ਤੇ ਖਲੋਤੇ ਆ, ਠੀਕ ਹੈ? ਤੂੰ ਕਿਸੇ ਨਾਲ ਨਾ ਗੱਲ ਕਰਾਣੀ, ਜਲਦੀ ਕਰਕੇ ਤੂੰ ਪੈਸੇ ਪਵਾ ਕੇ ਨਾ ਤੇ ਸਕਰੀਨਸ਼ਾਟ ਕਰ ਮੈਨੂੰ, ਠੀਕ ਹੈ?
ਮੈਂ ਜਾਣਾ ਜੀ, ਬਸ ਮੈਂ ਚੱਲਿਆ ਸੀਗਾ, ਪਹਿਲਾਂ ਮੈਂ ਗਿਆ ਸੀਗਾ ਏਟੀਐਮ ਤੇ। ਤੇ
ਤੇ ਫਿਰ ਡੈਡੀ ਨੇ ਤੇਰੇ ਪੈਸੇ ਦਿੱਤੇ ਸੀ ਕਿ ਨਹੀਂ?
ਹਾਂਜੀ, ਡੈਡੀ ਨੇ ਮੈਨੂੰ ਇੱਕ ਸੌ ਪਝੱਤਰ ਰੁਪਏ ਦਿੱਤੇ ਆ ਜੀ। ਉਹ ਇੱਕ ਸੌ ਪਝੱਤਰ ਰੁਪਏ ਦਿੱਤੇ ਆ ਜੀ।
ਕਿੰਨਾ?
ਡੈਡੀ ਕਹਿੰਦਾ ਚੱਲ ਇਹ ਤਾਂ ਪਾ, ਵੀ ਬਾਕੀ ਆਪਾਂ ਕਰ ਲੈਨੇ ਆ ਹੌਲੀ ਹੌਲੀ ਹੱਲ।
ਕਿੰਨੇ ਪੈਸੇ ਦਿੱਤੇ? ਇੱਕ ਸੌ ਪਝੱਤਰ ਰੁਪਇਆ?
ਹਾਂਜੀ।
ਉਹ ਕਿੰਨਾ, ਜਾਨੀ ਕਿ ਇੱਕ ਲੱਖ ਪਝੱਤਰ ਦਿੱਤਾ ਹੈ ਕਿ?
ਹਾਂਜੀ।
ਕਿੰਨਾ ਦਿੱਤਾ? ਇੱਕ ਲੱਖ ਪਝੱਤਰ ਹਜ਼ਾਰ ਦਿੱਤਾ ਹੈ?
ਨਹੀਂ ਜੀ, ਇੱਕ ਸੌ ਪਝੱਤਰ ਰੁਪਏ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਤਾਂ ਸਾਡੇ ਕੋਲ ਹੋਣਾ ਨਹੀਂ ਜੀ।
ਨਹੀਂ, ਮੈਂ ਤੈਨੂੰ ਕਿਹਾ ਕਿ ਬੇਟਾ ਪੰਜਾਹ ਹਜ਼ਾਰ ਪਵਾਉਣਾ, ਠੀਕ ਆ?
ਹਾਂਜੀ, ਮੈਂ ਗਿਆ ਸੀਗਾ ਏਟੀਐਮ ਤੇ ਜੀ, ਉਹਨਾਂ ਨੇ ਪਾਏ ਨੀ ਗੇ, ਉਹ ਕਹਿੰਦੇ ਇੱਥੇ ਨਹੀਂ ਪੈਣੇ।
ਨਹੀਂ, ਪੂਰਾ ਪੰਜਾਹ ਹਜ਼ਾਰ ਤੂੰ ਪਵਾਉਣਾ ਬੇਟਾ, ਇੰਨੇ ਪੈਸੇ ਨਹੀਂ ਆਉਂਦੇ। ਪੂਰਾ ਪੰਜਾਹ ਹਜ਼ਾਰ ਪਵਾਉਣਾ, ਪੂਰਾ ਪੰਜਾਹ ਹਜ਼ਾਰ, ਠੀਕ ਆ?
ਅੱਛਾ ਜੀ।
ਹਾਂ, ਪੂਰਾ ਪੰਜਾਹ ਹਜ਼ਾਰ ਪਵਾ ਕੇ ਤੇ ਜਲਦੀ ਸਕਰੀਨਸ਼ਾਟ ਮੈਨੂੰ ਕਰ, ਠੀਕ ਆ?
ਮੈਂ ਦੇਖਦਾ ਜੀ, ਮੈਂ ਜਾਣਾ ਵਾਂ ਫਿਰ।
ਠੀਕ ਆ।
ਹਾਂਜੀ, ਪਾਪਾ ਮੇਰੇ ਪੁੱਛਦੇ ਸੀਗੇ ਵੀ ਪੁੱਛ ਤਾਂ ਲੈਣਾ ਸੀ ਭੂਆ ਸੀਗੀ ਕਿਹੜੀ, ਵੀ ਇੱਕ ਨਾ ਸਾਡੇ ਜੋ ਸਾਡੀ ਪਹਿਲੀ ਭੂਆ ਦੀ ਡੈਥ ਹੋਈ ਸੀਗੀ ਤੇ ਫੁੱਫੜ ਦਾ ਮੇਰਾ ਇੱਕ ਹੋਰ ਚਗਲ ਜੀ ਜਨਾਨੀ ਲਿਆਇਆ ਸੀਗਾ, ਵੀ ਉਹ ਤਾਂ ਨਹੀਂ।
ਹਾਂ, ਜਲਦੀ ਕਰ। ਹਾਂ ਬੇਟਾ, ਮੇਰੀ ਗੱਲ ਸੁਣ। ਬੇਟਾ ਮੇਰੀ, ਨਹੀਂ ਬੇਟਾ, ਮੇਰੀ ਗੱਲ ਸੁਣ, ਤੈਨੂੰ ਪਤਾ ਇਹਨਾਂ ਨੇ ਮੈਨੂੰ ਇੱਥੇ ਨਾ ਬਹੁਤ ਸਾਰਾ ਕਾਬੂ ਕਰ ਰੱਖਿਆ, ਇੱਥੇ ਮੈਨੂੰ ਨਹੀਂ ਛੱਡਦੇ। ਤੂੰ ਕਿਸੇ ਅੱਗੇ ਗੱਲ ਸ਼ੇਅਰ ਨਾ ਕਰੀ, ਮੇਰੇ ਸਿਰ ਤੇ ਹੀ ਖਲੋਤੇ ਆ, ਠੀਕ ਹੈ? ਜਿੰਨਾ ਜਲਦੀ ਹੋ ਸਕਦਾ ਇੰਨਾ ਇੰਨਾ ਜਲਦੀ ਕਰਕੇ ਨਾ ਤੂੰ ਪੈਸੇ ਪਾ ਕੇ ਤੇ ਬੇਟਾ ਮੈਨੂੰ ਸਕਰੀਨਸ਼ਾਟ ਕਰ, ਠੀਕ ਹੈ?
ਅੱਛਾ ਜੀ। ਹੈਲੋ, ਮੈਨੂੰ ਤੁਹਾਡੀ ਆਵਾਜ਼ ਨਹੀਂ ਸਮਝ ਆ ਰਹੀ ਜੀ।
ਬੇਟਾ, ਮੈਂ ਤੁਹਾਨੂੰ ਕਹਿ ਰਹੀ ਹਾਂ ਪੂਰਾ ਪੰਜਾਹ ਹਜ਼ਾਰ ਪਵਾਉਣਾ ਤੁਸੀਂ, ਪੰਜਾਹ ਹਜ਼ਾਰ ਹੈ।
ਨਹੀਂ, ਉਹ ਪਾਪਾ ਤਾਂ ਕਹਿੰਦੇ ਸੀ ਭੂਆ ਨੂੰ ਹਿਸਾਬ ਬਹੁਤ ਆ, ਉਹਨੇ ਉੱਥੇ ਪੂਰੇ ਕਰ ਦੇਣੇ ਆ ਪੈਸੇ।
ਨਹੀਂ ਬੇਟਾ, ਮੈਂ ਕਿਹਾ ਪੂਰਾ ਪੰਜਾਹ ਹਜ਼ਾਰ ਤੁਸੀਂ ਪਵਾਉਣਾ ਇੱਥੇ, ਇਹਨਾਂ ਨੇ ਮੈਨੂੰ ਇਸ ਤਰ੍ਹਾਂ ਛੱਡਣਾ ਕੋਈ ਨਹੀਂ, ਠੀਕ ਆ?
ਅੱਛਾ ਜੀ।
ਹਾਂ, ਪੂਰਾ ਪੰਜਾਹ ਹਜ਼ਾਰ ਪਵਾ ਕੇ ਤੇ ਫਿਰ ਬੇਟਾ ਜਲਦੀ ਕਰਕੇ ਮੈਨੂੰ ਸਕਰੀਨਸ਼ਾਟ ਕਰ, ਠੀਕ ਆ?
ਠੀਕ ਆ ਜੀ। ਉਹ
ਹਾਂ, ਜਲਦੀ, ਥੋੜਾ ਜਲਦੀ ਕਰ, ਜਿੰਨਾ ਜਲਦੀ ਹੋ ਸਕਦਾ ਇੰਨਾ ਜਲਦੀ ਤੂੰ ਮੈਨੂੰ ਇੱਥੇ ਜੁੜਾ ਛੁਡਾ, ਠੀਕ ਆ?
ਠੀਕ ਆ ਜੀ, ਕੋਈ ਨਹੀਂ। ਵੈਸੇ ਭੂਆ ਜੀ ਕੋਈ ਮਿਲਦੇ ਵਰਤਦੇ ਤਾਂ ਹੈ ਨਹੀਂ ਸੀ ਸਾਡੇ ਨਾਲ।
ਹਾਂ, ਜਲਦੀ ਕਰਕੇ ਬੇਟਾ ਮੈਨੂੰ ਸਕਰੀਨਸ਼ਾਟ ਕਰ ਹੁਣੇ।
ਪਾਪਾ ਕਹਿੰਦੇ ਆਪਾਂ ਛਡਾ ਕੇ ਕੀ ਲੈਣਾ।
ਕੀ ਗੱਲ ਹੈ?
ਪਾਪਾ ਕਹਿੰਦੇ ਆਪਾਂ ਛਡਾ ਕੇ ਕੀ ਲੈਣਾ, ਉਹ ਤਾਂ ਕਹਿੰਦੇ ਵੀ ਉਹ ਤਾਂ ਆਪਣੇ ਨਾਲ ਮਿਲਦੇ ਵਰਤਦੇ ਤਾਂ ਹੈ ਨਹੀਂ ਸੀ।
ਬੇਟਾ, ਮੈਨੂੰ ਸਮਝ ਨਹੀਂ ਆ ਰਹੀ ਤੁਹਾਡੀ। ਪੁੱਤ, ਤੂੰ ਇਸ ਤਰ੍ਹਾਂ ਕਰ, ਮੈਂ ਕਿਹਾ ਪੰਜਾਹ ਹਜ਼ਾਰ ਪੂਰਾ ਪਵਾਉਣਾ ਤੂੰ।
ਠੀਕ ਆ ਜੀ।
ਠੀਕ ਹੈ?
ਠੀਕ ਆ ਜੀ, ਮੈਂ ਚੱਲਿਆ ਵਾਂ ਬਸ, ਇੱਕ ਸੌ ਪਝੱਤਰ ਰੁਪਈਏ ਹੈਗੇ ਮੇਰੇ ਕੋਲੇ ਤੇ ਬਾਕੀ ਮੈਂ ਕਰਦਾ ਜੀ ਉਰੇ ਪਰੇ ਹੱਲ।
ਬੇਟਾ, ਮੇਰੀ ਗੱਲ ਸੁਣ, ਇੱਕ ਸੌ ਪਝੱਤਰ ਰੁਪਇਆ ਨਹੀਂ ਪਵਾਉਣਾ ਤੂੰ।
ਅੱਛਾ ਜੀ।
ਇਹ ਤਾਂ ਬਹੁਤ ਥੋੜੇ ਹੈ। ਪੰਜਾਹ ਹਜ਼ਾਰ ਤੈਨੂੰ ਆਖਿਆ, ਪੰਜਾਹ ਹਜ਼ਾਰ ਹੈ।
ਅੱਛਾ, ਥੋੜੇ ਆ ਜੀ। ਅਸੀਂ ਤਾਂ ਮ, ਮੈਂ ਮੈਂ ਡੈਰੀ ਤੇ ਵੀ ਗਿਆ ਸੀ ਪੈਸੇ ਪੁੱਛਣ, ਮੈਂ ਕਿਹਾ ਵੀ ਅਸੀਂ ਪੰਜਾਹ ਹਜ਼ਾਰ ਲੈਣਾ ਵਾ, ਤੇ ਉਹ ਕਹਿੰਦਾ ਸ਼ਰਮ ਕਰ, ਡੇਢ ਕਿਲੋ ਤਾਂ ਦੁੱਧ ਪਾਉਣਾ।
ਉਹਨਾਂ ਨੂੰ ਕਹਿੰਦੇ ਕੋਈ ਗੱਲ ਨਹੀਂ, ਕਿ ਮੈਨੂੰ ਜ਼ਰੂਰਤ ਹੈ, ਕਿ ਜਲਦੀ ਕਰਕੇ ਮੈਂ ਤੇਰੇ ਪੰਜਾਹ ਹਜ਼ਾਰ ਦੇ। ਤੇਰੇ ਡੈਡੀ ਦੇ ਖਾਤੇ ਦੇ ਵਿੱਚ ਨਹੀਂ ਹੈ ਪੰਜਾਹ ਹਜ਼ਾਰ?
ਪਾਪਾ ਦਾ ਤਾਂ ਖਾਤਾ ਹੈ ਨਹੀਂਗਾ ਜੀ।
ਫਿਰ ਜਿੱਥੋਂ ਮਰਜ਼ੀ ਕਰਕੇ ਨਾ ਪੰਜਾਹ ਹਜ਼ਾਰ, ਜ਼ਿਆਦਾ ਨਹੀਂ ਤਾਂ ਚਾਲੀ ਹਜ਼ਾਰ ਹੈ ਕੋਈ, ਚਾਲੀ ਜਾਂ ਪੰਜਾਹ ਹਜ਼ਾਰ।
ਠੀਕ ਆ ਜੀ।
ਹਾਂ, ਇੰਨੇ ਜਲਦੀ ਪਵਾ ਕੇ ਨਾ, ਇੱਕ ਸੌ ਪਝੱਤਰ ਰੁਪਏ ਨਹੀਂ ਪਵਾਉਣਾ। ਇਹਨਾਂ ਨਾਲ ਕੋਈ ਕੰਮ ਨਹੀਂ ਚੱਲਣਾ, ਇਹਨਾਂ ਨੇ ਮੈਨੂੰ ਇੱਥੇ ਛੱਡਣਾ ਕੋਈ ਨਹੀਂ, ਠੀਕ ਹੈ?
ਅੱਛਾ ਜੀ।
ਇੱਥੇ ਇਹਨਾਂ ਨੇ ਫਿਰ ਮੈਨੂੰ ਮਾਰ ਦੇਣਾ ਹੈ।
ਅੱਛਾ ਜੀ, ਮਾਰ ਦੇਣਗੇ?
ਹਾਂ, ਤੈਨੂੰ ਪਤਾ ਨਾ ਪੁੱਤ, ਇਹਨਾਂ ਨੇ ਇੱਥੇ ਮੈਨੂੰ ਮਾਰ ਦੇਣਾ ਤੇ ਫਿਰ ਇਹਨਾਂ ਨੇ ਮੈਨੂੰ ਵਾਪਸ ਹੀ ਨਹੀਂ ਆਉਣਾ ਦੇਣਾ। ਹੁਣ ਤਾਂ ਇਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਵੀਹ ਤਰੀਕ ਨੂੰ ਚਲੇ ਜਾਇਆ ਜੇ, ਨਹੀਂ ਤੂੰ ਪੰਜਾਹ ਹਜ਼ਾਰ ਨਾ ਨਾ ਪਵਾਏ ਤਾਂ ਫਿਰ ਇਹਨਾਂ ਨੇ ਮੈਨੂੰ ਆਉਣ ਨਹੀਂ ਦੇਣਾ, ਠੀਕ ਹੈ?
ਅੱਛਾ।
ਹਾਂ, ਠੀਕ ਹੈ ਪੁੱਤ, ਜਿੰਨਾ ਜਲਦੀ ਹੋ ਸਕਦਾ ਇੰਨਾ ਜਲਦੀ ਪੰਜਾਹ ਹਜ਼ਾਰ ਪਵਾ ਕੇ ਨਾ ਤੇ ਮੈਨੂੰ ਸਕਰੀਨਸ਼ਾਟ ਕਰ, ਠੀਕ ਹੈ?
ਠੀਕ। ਠੀਕ ਹੈ ਜੀ। ਚੱਕਾ। ਹੈਲੋ।
ਚਲੋ, ਹਾਂ ਪੁੱਤ।
ਹਾਂਜੀ ਭੂਆ ਜੀ, ਹੱਲ ਤਾਂ ਹੋ ਗਿਆ ਜੀ ਪੈਸਿਆਂ ਦਾ।
ਹਾਂ, ਹੋ ਗਏ ਪੈਸੇ?
ਹਾਂਜੀ, ਮੈਂ ਗਿਆ ਸੀਗਾ ਜੀ ਪਾਉਣ ਏ ਟੀ ਐਮ 'ਚ।
ਅੱਛਾ, ਤੇ ਪੈਸੇ ਕੁਰਾ ਕੇ ਨਾ ਸਕਰੀਨਸ਼ਾਟ ਭੇਜ ਮੈਨੂੰ, ਠੀਕ ਹੈ?
ਉਹ ਕਿਸੇ ਪਾਸੇ ਪੈਂਦੇ ਨਹੀਂ ਸੀਗੇ ਜੀ।
ਕੀ ਹੋ ਗਿਆ ਵੀ ਪੁੱਤ?
ਏ ਟੀ ਐਮ ਵਾਲਿਆਂ ਨੇ ਬਹੁਤ ਕੁੱਟਿਆ ਜੀ ਮੈਨੂੰ।
ਕਿਉਂ?
ਉਹ ਮੂੰਹ ਜਿਹਾ ਖੁੱਲਦਾ ਨਹੀਂ ਸੀ, ਮੈਂ ਵਿੱਚ ਦਾਅ ਫਸਾ ਲਿਆ ਸੀਗਾ ਜੀ।
ਕੀ ਫਸਾ ਲਿਆ?
ਦਾਅ, ਜਿਹਦੇ ਨਾਲ ਆਪਾਂ ਲੱਕੜਾਂ ਵੱਢਦੇ ਹੁੰਦੇ ਹਾਂ, ਦਾਅ ਫਸਾ ਲਿਆ ਸੀਗਾ ਜੀ ਵਿੱਚ। ਉਹਨਾਂ ਨੇ ਮੈਨੂੰ ਬਹੁਤ ਕੁੱਟਿਆ।
ਕਿਉਂ?
ਪੈਸੇ ਤਾਂ ਹੁਣ ਪਾਉਣੇ ਹੀ ਸੀ, ਭੂਆ ਦੀ ਜਾਨ ਜਾਂਦੀ ਆ।
ਤੇ ਪੁੱਤ ਫਿਰ ਤੂੰ ਹੋਰ ਕਿੱਥੋਂ ਜਾ ਕੇ ਬਹੁਤ ਜਲਦੀ ਕਰਕੇ, ਮੇਰੀ ਵੀ ਜਿੰਦ ਫਸੀ ਪਈ ਹੈ ਇੱਥੇ।
ਏ ਭੂਆ, ਤੂੰ ਰੋ ਨਾ, ਤੂੰ ਮੈਨੂੰ ਦੱਸ ਕਿੱਥੇ ਆ, ਮੈਂ ਆ ਜਾਣਾ, ਉੱਥੇ ਹੀ ਆ ਜਾਣਾ।
ਪੁੱਤ, ਮੈਂ ਕੀ ਕਰਾਂ, ਤੂੰ ਜਲਦੀ ਕਰਕੇ ਦੱਸਦਾ।
ਦੱਸ ਭੂਆ, ਰੋ ਨਾ।
ਤੇ ਪੁੱਤ, ਤੂੰ ਜਲਦੀ ਕਰਕੇ ਪੈਸੇ ਪਵਾ ਕੇ ਮੈਨੂੰ ਸਕਰੀਨਸ਼ਾਟ ਕੱਲ ਕਿਸੇ ਹੋਰ ਦੁਕਾਨ ਤੇ ਚਲਾ ਜਾ, ਠੀਕ ਹੈ?
ਦੁਕਾਨ ਤੇ ਕਿਹੜੇ, ਇੱਥੇ ਤਾਂ ਬੀੜੀਆਂ ਵਾਲਾ ਖੋਖਾ ਹੀ ਆ ਨੇੜੇ।
ਤੋ ਫਿਰ ਪੁੱਤ ਇਸ ਤਰ੍ਹਾਂ ਕਰ, ਤੂੰ ਬੈਂਕ 'ਚ ਚਲਾ ਜਾਣਾ।
ਬੈਂਕ ਹੈ ਨਹੀਂ ਗੀ ਨੇੜੇ ਜੀ।
ਕਿੰਨੀ ਕੁ ਦੂਰ ਹੈ?
ਬੈਂਕ ਪਤਾ ਨਹੀਂ, ਸਾਈਕਲ ਤੇ ਦੋ ਘੰਟਾ ਡੇਢ ਘੰਟਾ ਲੱਗ ਜਾਂਦਾ ਜੀ, ਸਾਈਕਲ 'ਚ ਫੂਕ ਵੀ ਹੈ ਨਹੀਂ। ਹੈਲੋ, ਹੈਲੋ, ਹਾਂਜੀ, ਹੁਣ ਭੂਆ ਜੀ ਛੱਡ ਦੇਣਗੇ ਤੁਹਾਨੂੰ?
ਹੈਲੋ। ਤੂੰ ਕਹਿੰਦੇ ਸਕਰੀਨਸ਼ਾਟ।
ਹਾਂਜੀ, ਹੈਲੋ।
ਮੈਂ ਮੈਂ ਕਿਹਾ ਇਸ ਪਰਚੀ ਤੇ ਨਾ ਪੂਰਾ ਸਕਰੀਨਸ਼ਾਟ ਖਿੱਚ, ਫੇਰ ਕਰ, ਠੀਕ ਹੈ?
ਮੈਨੂੰ ਫੇਰ ਉੱਥੇ ਹੀ ਜਾਣਾ ਪੈਣਾ ਜੀ, ਉਹਨਾਂ ਨੇ ਆ ਦਿੱਤਾ ਸੀ ਮੈਨੂੰ।
ਨਹੀਂ, ਇਹਨਾਂ ਤੈਨੂੰ ਦਿੱਤਾ ਹੈ ਨਾ?
ਹਾਂਜੀ।
ਇਹ ਪੂਰਾ ਸਕਰੀਨਸ਼ਾਟ ਦਾ ਖਿੱਚ, ਠੀਕ ਹੈ?
ਇੰਨਾ ਹੀ ਭੇਜਿਆ ਸੀਗਾ ਜੀ ਉਹਨਾਂ ਨੇ ਮੈਨੂੰ, ਫੇਰ ਉੱਥੇ ਹੀ ਜਾਣਾ ਪੈਣਾ। ਮੈਂ ਤਾਂ ਇੱਧਰ ਆ ਗਿਆ ਸੀ ਬੱਕਰੀਆਂ ਕੋਲੇ।
ਪੁੱਤ ਸਾਰਾ ਜਾ, ਤੈਨੂੰ ਪਤਾ ਮੇਰੀ ਜਿੰਦ ਨੂੰ ਖਤਰਾ ਬਹੁਤ ਜ਼ਿਆਦਾ ਹੈ।
ਅੱਛਾ ਜੀ।
ਹਾਂ, ਦੁਬਾਰਾ ਫੇਰ ਜਾ ਕੇ ਪੁੱਤ ਫੇਰ ਸਕਰੀਨਸ਼ਾਟ ਕਰ ਲਈ, ਠੀਕ ਹੈ?
ਹੁਣ ਨਾ ਪਾਪਾ ਰੋਟੀ ਲੈਣ ਗਏ ਆ, ਉਹਨਾਂ ਨੂੰ ਆ ਜਾਣ ਤੋਂ ਫੇਰ ਜਾਣਾ ਵਾਪਸ ਮੈਂ। ਮੈਂ ਉਹਨਾਂ ਨੂੰ ਦੱਸ ਦੇਣਾ ਵੀ ਸਾਡੀ ਭੂਆ ਫੜੀ ਹੋਈ ਆ, ਛਡਾਉਣੀ ਆ, ਤੇ ਛੇਤੀ ਕਰੋ, ਸਾਨੂੰ ਆ ਦੱਸੋ ਪੈਸੇ ਪਹੁੰਚ ਗਏ ਕਿ ਨਹੀਂ।
ਨਾ ਪੁੱਤ, ਇਸ ਤਰ੍ਹਾਂ ਨਾ ਕਿਸੇ ਨੂੰ ਵੀ ਦੱਸੇ ਪੁੱਤ, ਇਸ ਤਰ੍ਹਾਂ ਨਾ ਕਿਸੇ ਨੂੰ ਵੀ।
ਅੱਛਾ
ਫਿਰ ਮੇਰੀ ਫਿਰ ਉਹਨਾਂ ਨੇ ਮੈਨੂੰ ਆਉਣ ਨਹੀਂ ਦੇਣਾ,
ਅੱਛਾ। ਤੇ ਫਿਰ ਮੈਂ ਇੱਧਰ ਤਾਂ ਮੈਂ ਕਿਸੇ ਨੂੰ ਦੱਸਣਾ ਹੀ ਪੈਣਾ ਜੀ, ਇੱਧ- ਇੱਧਰ ਥੋੜ੍ਹੀ ਮੈਂ ਦੱਸੂਗਾ ਕਿਸੇ ਨੂੰ।
ਠੀਕ ਹੈ? ਨਹੀਂ ਪੁੱਤ, ਤੈਨੂੰ ਨਹੀਂ ਪਤਾ ਇੱਥੇ ਪੁੱਤ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਆਉਣ ਨਹੀਂ ਦੇਣਾ। ਤੂੰ ਕਿਸੇ ਨੂੰ ਵੀ ਨਾ ਦੱਸੀ, ਠੀਕ ਹੈ, ਕਿ ਮੇਰੀ ਭੂਆ ਫੜ ਰੱਖੀ ਹੈ,
ਅੱਛਾ ਜੀ। ਕਿਹਨਾਂ ਨੇ ਭੂਆ ਫੜਿਆ, ਕਿਹਨਾਂ ਨੇ, ਕਾਲਿਆਂ ਨੇ ਕਿ ਗੋਰਿਆਂ ਨੇ?
ਠੀਕ ਹੈ? ਹਾਂ, ਤਾਂ ਜਲਦੀ ਦੁਬਾਰਾ ਫੇਰ ਫੇਰ ਪੁੱਤ ਜਲਦੀ।
ਹੈਂ ਭੂਆ ਜੀ, ਉਹ ਕਾਲਿਆਂ ਜਿਹਿਆਂ ਨੇ ਫੜਿਆ ਕਿ ਗੋਰਿਆਂ ਜਿਹਿਆਂ ਨੇ ਭੂਆ?
ਮੈਂ ਕਿਹਾ ਦੁਬਾਰਾ ਫੇਰ ਜਾ ਸਕਰੀਨਸ਼ਾਟ ਲੈ ਕੇ ਨਾ ਫਿਰ ਦੁਬਾਰਾ ਕਰ ਲਿਆ।
ਹੈਂ ਭੂਆ?
ਇਹ ਪੁੱਤ ਪੂਰਾ ਸਕਰੀਨ
ਭੂਆ, ਭੂਆ।
ਪੂਰਾ ਸਕਰੀਨਸ਼ਾਟ ਪੂਰਾ ਸਕਰੀਨਸ਼ਾਟ ਕਰ ਲੈ।
ਅੱਛਾ, ਮੈਂ ਭੂਆ ਪੁੱਛਦਾ ਸੀ ਵੀ ਕਾਲਿਆਂ ਜਿਹਿਆਂ ਨੇ ਫੜਿਆ ਕਿ ਗੋਰਿਆਂ ਜਿਹਿਆਂ ਨੇ?
ਇਹ ਪੁੱਤ ਗੋਰਿਆਂ ਨੇ ਫੜੇ, ਪੂਰਾ ਸਕਰੀਨਸ਼ਾਟ ਕਰ ਲਈ, ਠੀਕ ਹੈ?
ਤੇ ਭੂਆ ਸੜਿਆ ਜਾਂ ਫੁੱਫੜ ਆ, ਤੂੰ ਗੋਰਾ ਰੱਖ ਕੇ ਪਰੇ ਕਰ।
ਹਾਂ ਪੁੱਤ, ਜਲਦੀ ਕਰਕੇ ਸਕਰੀਨਸ਼ਾਟ ਕਰ ਲਈ।
ਹਾਂ।
ਹੈਲੋ।
ਹੈਲੋ।
ਹਾਂਜੀ ਭੂਆ ਜੀ।
ਹੈਲੋ।
ਹਾਂਜੀ ਹਾਂਜੀ।
ਹਾਂ ਪੁੱਤ, ਦੱਸ ਤੂੰ ਪੈਸੇ ਪਾਉਣੇ ਆ ਕਿ ਨਹੀਂ ਪਾਉਣੇ?
ਨਹੀਂ ਭੂਆ, ਪੈਸੇ ਤਾਂ ਮੈਂ ਪਵਾਉਂਗਾ। ਮੈਂ ਤਾਂ ਆਪ ਕੋਸ਼ਿਸ਼ ਕਰੀ ਜਾਂਦਾ ਵੀ ਭੂਆ ਦੀ ਜਾਨ ਜਾਂਦੀ ਆ, ਭੂਆ ਨੂੰ ਬਚਾਉਣਾ।
ਤੇ ਪੁੱਤ ਫਿਰ ਤੂੰ ਮੈਨੂੰ ਲੱਗਦਾ ਤੂੰ ਨਹੀਂ ਬਚਾਉਣਾ ਚਾਹੁੰਦਾ, ਠੀਕ ਆ? ਤੇ ਫਿਰ ਤੈਨੂੰ ਤਾਂ ਤਾਂ ਕਹਿ ਰਹੀ ਹਾਂ, ਜਾ ਕੇ ਜਾਂ ਮੇਰੀ ਮਸ਼ੀਨ ਕੋਲ ਜਾ ਕੇ ਪਵਾ ਪੈਸੇ, ਠੀਕ ਹੈ?
ਨਹੀਂ, ਮੈਂ ਬਚਾਉਣਾ ਜੀ, ਮੈਂ ਤਾਂ ਬਚਾਉਣਾ ਸੀ ਤਾਂ ਜਿਹੜਾ ਪਾਪਾ ਕਹਿੰਦੇ ਸੀ ਭੂਆ ਤਾਂ ਤੁਹਾਡੀ ਮਰ ਗਈ, ਉਹਦਾ ਪਾਠ ਵੀ ਰਖਾਤਾ ਸੀ। ਮੈਂ ਤਾਂ ਕਿਹਾ ਨਹੀਂ ਵੀ ਸਾਡੀ ਭੂਆ ਤਾਂ ਹੈਗੀ ਆ।
ਨਹੀਂ ਨਹੀਂ, ਇਹਨਾਂ ਨੇ ਮੈਨੂੰ ਫੜ ਰੱਖੇ ਸੀ, ਲੈ ਗਏ ਮੈਂ ਚੱਕ ਕੇ, ਮੈਂ ਮਰੀ ਮੁਰੀ ਆ ਪੁੱਤ, ਮੈਂ ਜਿੰਦੀ ਆ, ਠੀਕ ਆ?
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਜੀ ਚੱਕੀ ਨੂੰ?
ਨਹੀਂ ਪੁੱਤ, ਬਹੁਤ ਸਾਲ ਹੋ ਗਏ, ਬਹੁਤ ਚਿਰ ਹੋ ਗਿਆ, ਤੈਨੂੰ ਨਹੀਂ ਪਤਾ।
ਅੱਛਾ ਭੂਆ।
ਹਾਂ, ਤੂੰ ਪੁੱਤ ਜਲਦੀ ਕਰਕੇ ਨਾ ਪੈਸੇ ਪਵਾ ਕੇ ਤੇ ਗੋਰੇ ਮੇਰੇ ਸਿਰ ਤੇ ਖਲੋਤੇ, ਜਲਦੀ ਕਰਕੇ ਪੈਸੇ ਪਵਾ ਕੇ ਤੇ ਸਕਰੀਨਸ਼ਾਟ ਕਰ ਮੈਨੂੰ, ਠੀਕ ਹੈ?
ਠੀਕ ਆ ਭੂਆ।
ਹਾਂ ਠੀਕ ਹੈ ਪੁੱਤ।
ਭੂਆ।